ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਜਿਹੜੇ ਵੀ ਹਾਲਾਤ ਵਿੱਚੋਂ ਸੰਗਤ ਜੀ ਲੰਘ ਰਿਹਾ, ਉਹਦੇ ਵਿੱਚ ਸਾਡੇ ਸਿੱਖ ਵੀਰ ਤੇ ਹੋਰ ਕਈ ਸੰਸਥਾਵਾਂ, ਜਿਹਦੇ ਵਿੱਚ ਬਾਈ ਜਗਦੀਪ ਸਿੰਘ ਥਲੀ ਪੰਜਾਬੀ ਲੋਕ ਚੈਨਲ ਤੋਂ ਤੇ ਬਾਈ ਪਾਲ ਸਿੰਘ ਖਰੌੜ ਪਿੰਡ ਲਚਕਾਣੀ ਤੋਂ, ਜੋ ਭਗਤ ਪੂਰਨ ਸਿੰਘ ਜੀ ਵਾਲੀ ਸੇਵਾ ਕਰ ਰਹੇ ਨੇ, ਉਹ ਬਾਈ ਹੁਰੀ ਡਟੇ ਹੋਏ ਨੇ ਪੰਜਾਬ ਵਿੱਚ। ਅਸੀਂ ਹਰ ਰੋਜ਼ ਦੇਖਦੇ ਹਾਂ ਕਿ ਜੋ ਮੁਸੀਬਤ ਵਿੱਚ ਘਿਰੇ ਨੇ ਲੋਕ, ਛੋਟੇ ਛੋਟੇ ਬੱਚੇ ਉਹਨਾਂ ਨੂੰ ਦੁੱਧ ਦੇ ਰਹੇ ਨੇ, ਮਾਵਾਂ ਰੋ ਰਹੀਆਂ ਨੇ ਕਿ ਸਾਡੇ ਬੱਚੇ ਕਈ ਦਿਨਾਂ ਤੋਂ ਭੁੱਖੇ ਆ ਤੇ ਵੀਰੇ ਸਾਡੇ ਕੋਲ ਕੁਝ ਖਾਣ ਨੂੰ ਹੈ ਨਹੀਂ। ਤੇ ਬਾਈ ਹੁਰੀ ਪਿੰਡ ਪਿੰਡ ਕਿਸ਼ਤੀਆਂ ਦੇ ਵਿੱਚ ਬਾਈ ਜਗਦੀਪ ਸਿੰਘ ਥਲੀ, ਬਾਈ ਪਾਲ ਸਿੰਘ ਖਰੋ- ਖਰੌੜ ਤੇ ਹੋਰ ਗੁਰਸਿੱਖ ਵੀਰ ਜਿਨ੍ਹਾਂ ਦੇ ਮੈਨੂੰ ਨਾਂ ਨਹੀਂ ਪਤਾ, ਸਾਡੇ ਦਮਦਮੀ ਟਕਸਾਲ ਦੇ ਵੀਰ ਗੁਰਸਿੱਖ ਕਈ ਸੰਸਥਾਵਾਂ ਤੋਂ ਜਿਹੜੇ ਬਾਈ ਪੰਜਾਬ ਦੇ ਵਿੱਚੋਂ ਸੇਵਾ ਕਰ ਰਹੇ, ਭੈਣਾਂ ਸੇਵਾ ਕਰ ਰਹੀਆਂ, ਉਹਨਾਂ ਦੀ ਸੇਵਾ ਨੂੰ ਕੋਟਨ ਕੋਟ ਪ੍ਰਣਾਮ ਆ। ਤੇ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਪੰਜਾਬ ਦੇ ਨਾਲ ਖੜੀਏ, ਤਿਲ ਫੁੱਲ ਭੇਟਾ ਆਪਾਂ ਵੀ ਆਪਦੇ ਵੱਲੋਂ ਸੇਵਾ ਇਸ ਵਿੱਚ ਯੋਗਦਾਨ ਪਾਈਏ। ਨਿਆਣੇ ਭੁੱਖ ਨਾਲ, ਪਸ਼ੂ, ਸਾਡੇ ਭੈਣ ਭਰਾ ਬਜ਼ੁਰਗ ਛੱਤਾਂ ਤੋਂ ਬਿਨਾਂ ਨੇ ਤੇ ਤਰਸ ਰਹੇ ਨੇ ਲੀੜੇ ਕੱਪੜੇ ਨੂੰ ਵੀ, ਜੋ ਮੁੱਢਲੀਆਂ ਲੋੜਾਂ ਨੇ ਉਹਨਾਂ ਨੂੰ ਵੀ ਤਰਸ ਰਹੇ ਆ। ਆਓ ਆਪਾਂ ਸਾਰੇ ਰਲ ਮਿਲ ਕੇ, ਬੂੰਦ ਬੂੰਦ ਦੇ ਨਾਲ ਸਾਗਰ ਭਰਦਾ, ਜੇ ਕੋਈ ਜਿੰਨੇ ਜੋਗਾ ਵੀ ਕੋਈ ਘਰ ਤੋਂ ਪ੍ਰਸ਼ਾਦੇ ਵੀ ਪੰਜ ਪਕਾ ਕੇ ਉੱਥੇ ਭੇਜ ਸਕਦਾ ਨਾ, ਤਾਂ ਉਹ ਵੀ ਭੇਜੇ। ਇਸ ਘੜੀ ਦੇ ਵਿੱਚ ਆਓ ਆਪਾਂ ਸਾਰੇ ਰਲ ਮਿਲ ਕੇ ਕਲਾਵੇ ਦੇ ਵਿੱਚ ਪੰਜਾਬ ਨੂੰ ਲਈਏ। ਅਸੀਂ ਸਾਰੇ ਹੀ ਇੱਕ ਦੂਜੇ ਦੇ ਭੈਣ ਭਰਾ ਆ।